ਮਿੰਟੂ ਜੀ, ਕੱਲ ਆਪਾਂ ਇੱਕ ਖਬਰ ਕੀਤੀ ਸੀ Sri Darbar Sahib ਵਾਲੀ। ਆਰਮੀ ਕਹਿ ਰਹੀ ਸੀ ਕਿ ਉੱਥੇ ਡਿਫੈਂਸ ਸਿਸਟਮ ਲਾਇਆ ਹੋਇਆ ਸੀ, SGPC ਵੱਲੋਂ ਉਸ ਚੀਜ਼ ਨੂੰ ਨਕਾਰਿਆ ਗਿਆ ਸੀ। ਉਸ ਚੀਜ਼ ਤੇ ਕੋਈ ਸਪਸ਼ਟਤਾ ਹੋਈ ਹੈ, ਕੁਝ ਕਲੀਅਰ ਹੋਇਆ ਕੁਝ ਗੱਲ ਕਿ ਨਹੀਂ ਅਜੇ ਤੱਕ?
ਨਹੀਂ ਹੋ ਗਿਆ। ਦੇਖੋ, ਗੱਲ ਕੀ ਹੈ ਕਿ ਸੁਖਮ ਸਾਹਿਬ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਨਾ, ਇਹ ਐਡੀਆਂ ਛੋਟੀਆਂ ਗੱਲਾਂ ਨਹੀਂ ਹੁੰਦੀਆਂ ਜਿਨ੍ਹਾਂ ਨੂੰ ਆਪਾਂ ਕਹਿ ਲਈਏ ਕਿ ਮਾਮੂਲੀ ਖਬਰਾਂ ਨੇ, ਆਮ ਖਬਰਾਂ ਨੇ। ਦਰਬਾਰ ਸਾਹਿਬ ਉਹ ਜਗ੍ਹਾ ਜਿਹਦੇ ਨਾਲ ਸਿੱਖ ਅਕਾਦਤ ਹੀ ਨਹੀਂ ਜੁੜੀ, ਸਾਂਝੀਵਾਲਤਾ ਦੀ ਪ੍ਰਤੀਕਤਾ ਜੁੜੀ ਆ। ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤੇ ਇੱਕ ਊਰਜਾ ਦਾ ਕੇਂਦਰ ਹੁੰਦਾ ਕਿਸੇ ਕੌਮ ਵਾਸਤੇ, ਇਸ ਨੂੰ ਉਹ ਵੀ ਦੱਸ ਸਕਦੇ ਹਾਂ ਆਪਾਂ
ਜੀ।
ਫਿਰ ਇਸ ਤੋਂ ਇਲਾਵਾ ਇਹਦਾ ਇੱਕ ਕਹਿ ਲਓ ਕਿ 84 ਦਾ ਇਤਿਹਾਸ, ਤਾਂ ਠੀਕ ਉਸ ਵੇਲੇ ਇਹ ਚੀਜ਼ ਸਾਹਮਣੇ ਆ ਜਾਣੀ ਔਰ ਕੰਟਰੋਵਰਸ਼ੀਅਲ ਹੋ ਜਾਣਾ ਉਹਦੇ ਤੇ। ਇੱਕ ਤਾਂ ਹੁੰਦਾ ਨਾ ਕਿ ਕੰਸੈਂਟ ਹੈ, ਸਹਿਮਤੀ ਬਣੀ ਹੈ, ਜ਼ਰੂਰਤ ਹੈ, ਸਿੱਖ ਭਾਈਚਾਰੇ ਦੇ ਲੋਕ ਉਸ ਗੱਲ ਤੇ ਮੁਤਫਿਕ ਹੋ ਗਏ, ਸਹਿਮਤ ਹੋ ਗਏ, ਸਾਰੀਆਂ ਚੀਜ਼ਾਂ ਰਾਜੀ ਆ, ਠੀਕ ਆ ਵੀ ਇਹੋ ਜਿਹੇ ਹਾਲਾਤ ਦੇ ਵਿੱਚ ਜੇ ਕੋਈ ਚੀਜ਼ ਸਹਿਮਤੀ ਨਾਲ ਹੁੰਦੀ ਹੈ ਤੇ ਉਹ ਆਪਾਂ ਕਹਿ ਸਕਦੇ ਹਾਂ ਕਿ ਠੀਕ ਹੋ ਗਿਆ, ਦਰੁਸਤ ਹੋ ਗਿਆ ਪਰ ਇੱਥੇ ਮਸਲਾ ਇਹ ਸੀਗਾ ਕਿ ਜੋ ਸੰਸਥਾ ਹੈ ਸਿੱਖਾਂ ਦੀ SGPC, ਉਸਨੇ ਇਹ ਗੱਲ ਕਦੇ ਪ੍ਰਵਾਨ ਹੀ ਨਾ ਕੀਤੀ ਕਿ ਇੱਥੇ ਏਅਰ ਡਿਫੈਂਸ ਦੀ ਕੋਈ ਗਨ ਜਿਹੜੀ ਹੈ, ਏਡੀ ਗਨ ਹੈ ਕੋਈ ਜਿਹੜੀ, ਉਹ ਡਿਪਲੋਏ ਕੀਤੀ ਗਈ ਆ।
ਜੀ।
ਹੁਣ ਜਦੋਂ ਕੋਈ ਇਸ ਤਰ੍ਹਾਂ ਦੀ ਇੰਸਟਾਲੇਸ਼ਨ ਨਹੀਂ ਹੋਈ ਕਿਸੇ ਕਿਸਮ ਦੀ ਹੋਈ, ਤਾਂ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਗਿਆ। ਤੇ ਅਖੀਰ ਮੈਂ ਰਾਤੀ ਉਦੋਂ ਆਨਲਾਈਨ ਹੀ ਸਾਂ, ਸੁੱਤਾ ਨਹੀਂ ਸਾਂ, ਤੇ ANI ਦੇ ਮਾਰਫਤ ਇੱਕ ਸੂਚਨਾ ਆਉਂਦੀ ਆ ਕਿ ਇੰਡੀਅਨ ਆਰਮੀ ਨੇ ਜੋ ਇਹ ਖਬਰਾਂ ਚੱਲ ਰਹੀਆਂ ਨੇ ਇਹਦੇ ਵਿੱਚ ਸਪਸ਼ਟਤਾ ਕੀਤੀ ਆ, ਯਾਨੀ ਚੀਜ਼ ਨੂੰ ਕਲੀਅਰ ਕਰ ਦਿੱਤਾ ਕਿ ਐਸਾ ਕੁਝ ਨਹੀਂ ਸੀ। ਗੱਲ ਖਤਮ ਹੋ ਗਈ ਗੱਲ ਖਤਮ ਹੋ ਗਈ ਨਾ।
ਜੀ। ਇਹੀ ਚੀਜ਼ ਤਾਂ ਕੱਲ ਸੀ ਕਿ ਯਾਰ ਅਸਲ 'ਚ ਕੀ ਹੈ,
ਕਿ ਇੰਡੀਅਨ ਆਰਮੀ ਨੇ ਆਫੀਸ਼ੀਅਲੀ ਕਹਿ ਦਿੱਤਾ ਕਿ ਭਾਈ ਹੈ ਨਹੀਂ ਕੁਝ ਵੀ। ਪਰ ਇੱਥੇ ਗੱਲ ਖਤਮ ਜ਼ਰੂਰ ਹੋਈ, ਦੂਸਰੀ ਗੱਲ ਸਟਾਰਟ ਹੁੰਦੀ ਹੈ ਸਰ ਕਿ ਰੌਲਾ ਪਿਆ ਹੀ ਕਿਉਂ।
ਜੀ
ਹੁਣ ਤੁਸੀਂ ਫੇਰ ਵਾਪਸ ਜਾਓ, ਜਿਸ ANI ਦਾ ਮਤਲਬ ਇੱਥੇ ਅੱਜ ਕੱਲ੍ਹ ਇਹ ਆ ਕਿ ਜਿਵੇਂ ਚਾਈਨਾ ਦਾ ਗਲੋਬਲ ਟਾਈਮਸ ਆ, ਪੜ੍ਹਿਆ ਕਦੇ, ਸੁਣਿਆ ਕਦੇ?
ਜੀ, ਸੁਣਿਆ, ਪੜ੍ਹਿਆ
ਸੁਣਿਆ ਹੋਵੇਗਾ। ਗਲੋਬਲ ਟਾਈਮਸ ਉਹਨਾਂ ਦਾ ਇੱਕ ਮਾਊਥ ਪੀਸ ਆ, ਤੇ ਉਹ ਆਪਣੇ ਵਾਲੇ ਇਹਨਾਂ ਕੁਝ ਏਜੰਸੀਆਂ ਨੂੰ ਕਹਿੰਦੇ ਕਿ ਇਹ ਇੰਡੀਅਨ ਮਾਊਥ ਪੀਸ ਆ, ਬਸ ਆਹੀ ਫਰਕ ਹੈ ਜੀ।
ਜੀ।
ANI ਦੇ ਇੱਕ ਪੋਡਕਾਸਟ ਦੇ ਵਿੱਚ ਜਿਹੜੇ ਇਹਨਾਂ ਦੇ ਏਅਰ ਡਿਫੈਂਸ ਦੇ AG ਨੇ, DG ਨੇ, ਉਹ ਬਹਿੰਦੇ ਆ। ਨਾਮ ਉਹਨਾਂ ਦਾ ਤੁਸੀਂ ਸ਼ਾਇਦ ਪੜ੍ਹ ਲਿਆ ਹੋਣਾ, ਸੁਮੇਰ ਇਵਾਨ ਡੀ ਕੁਨਾ।
ਜੀ।
ਕੁਝ ਲੋਕ ਡੀ ਚੂਨਾ ਕਹਿ ਰਹੇ ਆ, ਕੁਨਾ ਹੈ ਸ਼ਾਇਦ ਨਾਮ ਉਹਨਾਂ ਦਾ।
ਜੀ।
ਉਹ ਤੁਸੀਂ ਹੁਣ ਇੱਕ ਛੋਟੀ ਜਿਹੀ ਗੱਲ ਨੂੰ ਨਾ ਪਕੜ ਕੇ ਚੱਲਿਓ। ਪਹਿਲੀ ਗੱਲ ਆ, ਤੁਸੀਂ ਕਿਸੇ ਮਿਲਟਰੀ ਵਾਲੇ ਨੂੰ ਕਹਿ ਦਿਓ, ਆਰਮੀ ਮੈਨ ਨੂੰ ਕਹਿ ਦਿਓ ਕਿ ਵਰਦੀ ਪਾ ਕੇ ਤੂੰ ਮੈਨੂੰ ਬਾਈਟ ਦੇ ਦੇ ਜਾਂ ਇੱਥੇ ਪੋਡਕਾਸਟ ਕਰ ਦੇ।
ਕਦੇ ਵੀ ਨਹੀਂ।
ਬਹੁਤ ਔਖਾ ਹੈ ਸਾਹਿਬ ਕਿ ਜਿਹੜਾ ਬੰਦਾ ਸਰਵਿਸ ਦੇ ਵਿੱਚ ਆ, ਉਸ ਨੂੰ ਕਹੋ ਕਿ ਸੈਂਸਿਟਿਵ ਮੁੱਦਿਆਂ ਤੇ ਮੈਂ ਸਵਾਲ ਕਰੂੰਗਾ, ਤੂੰ ਜਵਾਬ ਦੇ ਦੀਂ, ਇੱਕ ਪੋਡਕਾਸਟ ਕਰੀਏ। ਨਹੀਂ ਸਰ, DG ਸਾਹਿਬ ਵਰਦੀ 'ਚ ਬੈਠੇ ਨੇ ਉੱਥੇ ਪੋਡਕਾਸਟ 'ਚ।
ਜੀ।
ਹੁਣ ਪੋਡਕਾਸਟ ਕਿਹਦਾ ਹੈ ਜੀ? ANI ਦਾ। ਉਹ ਬੀਬੀ ਕਹਿ ਲਓ ਕਿ ਬਹੁਤ ਫੇਮਸ ਹੈ ਇਹੋ ਜਿਹੇ ਪੋਡਕਾਸਟਾਂ ਦੇ ਮਾਮਲੇ 'ਚ।
ਜੀ।
ਉੱਥੇ ਇਹ ਗੱਲ ਜਿਹੜੀ ਆ, ਉਹ ਤੁਸੀਂ ਜਾ ਕੇ YouTube ਤੇ ਸੁਣ ਸਕਦੇ ਹੋ ਦੁਬਾਰਾ ਜੇ ਸੁਣਨੀ ਹੋਵੇ ਤੇ। ANI ਦੇ ਜਿਹੜੇ ਅਫੀਸ਼ੀਅਲ ਚੈਨਲ ਹੈ ਨਾ YouTube ਦਾ, ਉਹਦੇ ਉੱਤੇ ਪਈ ਹੋਈ ਆ।
ਜੀ।
12 ਕਿ 13 ਮਿੰਟ ਦੀ ਉਹ ਤੁਹਾਨੂੰ ਮਿਲੇਗੀ। 12-13 ਮਿੰਟਾਂ ਦੇ ਵਿੱਚੋਂ ਸਾਹਿਬ ਜ਼ਿਆਦਾਤਰ ਤੇ ਜ਼ੋਰ ਦੇ ਕੇ ਜਿਹੜੀ ਗੱਲ ਕਹੀ ਜਾਂਦੀ ਹੈ, ਉਹ ਦਰਬਾਰ ਸਾਹਿਬ ਬਾਰੇ ਕਹੀ ਜਾਂਦੀ ਹੈ। ਹੁਣ ਜਦੋਂ ਇਹ ਗੱਲ ਇੱਕ ਮਿਲਟਰੀ ਦਾ DG ਕਹਿ ਰਿਹਾ ਹੈ ਤੇ ਆਰਮੀ ਸਿਰਫ ਇਹ ਕਹਿ ਰਹੀ ਆ ਕਿ ਇਹਨਾਂ ਖਬਰਾਂ 'ਚ ਕੋਈ ਸੱਚਾਈ ਨਹੀਂ ਹੈ, ਫਿਰ ਬਹੁਤ ਮਾਇਨਾ ਖੇਜ਼ ਹੋ ਜਾਂਦਾ ਉਹ ਪੋਡਕਾਸਟ।
ਬਿਲਕੁਲ, ਜਾਂ ਤੇ ਫਿਰ ਉਹਦਾ ਕੀ ਕਹਿ ਲਓ ਕਿ ਮਾਇਨਾ ਕੋਈ ਨਹੀਂ, ਅਰਥ ਕੋਈ ਨਹੀਂ, ਜਾਂ ਫਿਰ ਇਸ ਗੱਲ ਦਾ।
ਬਿਲਕੁਲ, ਜਾਂ ਤਾਂ ਤੁਸੀਂ ਕਾਰਵਾਈ ਕਰੋ। ਮਿਲਟਰੀ ਦਾ ਇੱਕ DG ਪੱਧਰ ਬਹੁਤ ਵੱਡਾ ਰੈਂਕ ਹੈ ਨਾ, ਕਿ ਭਾਈ ਕਿਵੇਂ ਵਰਦੀ ਪਹਿਨ ਕੇ ਇੱਕ ਪੋਡਕਾਸਟ ਕਰਦੇ ਆ, ਉਹਦੇ ਚ ਦਰਬਾਰ ਸਾਹਿਬ ਬਾਰੇ ਇਹ ਖੁਲਾਸਾ ਉਹ ਬਹੁਤ ਠੋਕ ਕੇ ਵਜਾ ਕੇ ਕਰਦੇ ਆ, ਆਰਮੀ ਉਸ ਗੱਲ ਦਾ ਖੰਡਨ ਕਰਦੀ ਆ, ਤਾਂ ਫਿਰ ਜਿਹੜੀ ਗੱਲ ਇੱਕ ਮਿਲਟਰੀ ਅਫਸਰ ਨੇ ਕਹੀ ਆ ਉਹਦੀ ਵੁਕਤ ਕੀ ਹੈ ਸਾਹਿਬ?
ਬਹੁਤ ਵੱਡਾ, ਬਹੁਤ ਜ਼ਿੰਮੇਵਾਰੀ ਵਾਲਾ ਰੈਂਕ ਹੈ।
ਤੇ ਜੇ ਇਸ ਤਰ੍ਹਾਂ ਮਿਲਟਰੀ ਅਫਸਰਾਂ ਦੀ ਗੱਲ ਮਿਲਟਰੀ ਕੱਟੇਗੀ ਤੇ ਭਰੋਸੇਯੋਗਤਾ ਕੀ ਬਚੇਗੀ ਜੀ?
ਜੀ।
ਇਹ ਵੀ ਇੱਕ ਬੜਾ ਅਹਿਮ ਸਵਾਲ ਹੋ ਜਾਂਦਾ।
ਬਹੁਤ ਸਵਾਲ ਵੱਡਾ ਬਿਲਕੁਲ।
ਤੇ ਜੇ DG ਨੇ ਕੋਈ ਆਪਣੇ ਪੱਧਰ ਤੇ ਇਸ ਤਰ੍ਹਾਂ ਦੀ ਗੱਲ ਰੇੜ ਦਿੱਤੀ ਹੈ ਜਾਂ ਕਰ ਦਿੱਤੀ ਆ, ਫਿਰ ਤੇ ਕਾਰਵਾਈ ਬਣਦੀ ਹੈ ਸਰ।
ਜੀ।
ਮੈਂ ਤੇ ਤੁਹਾਨੂੰ ਕਿਹਾ ਸੀਗਾ, ਇੱਕ ਲਸ਼ਕਰੇ ਤੋਇਬਾ, ਇੱਕ ਲਸ਼ਕਰੇ ਨੋਇਡਾ। ਲਸ਼ਕਰੇ ਨੋਇਡਾ ਤੇ ਕਿਹੜੀ ਕਾਰਵਾਈ ਹੋਈ ਸਾਹਿਬ? ਜਦੋਂ ਉਹਨਾਂ ਨੇ ਇੰਨੀਆਂ ਫੇਕ ਨਿਊਜ਼ ਦਿੱਤੀਆਂ ਕਿ ਅਸੀਂ ਮੁਨੀਰ ਨੂੰ ਵੀ ਉਹ ਭੱਜ ਗਿਆ ਜੀ, ਉਹਦੀ ਜਗ੍ਹਾ ਤੇ ਫਲਾਣਾ ਬਣਾ ਲਿਆ, ਅਸੀਂ ਮੁਨੀਰ ਨੂੰ ਤੇ ਬੰਦੀ ਬਣਾ ਲਿਆ ਜੀ, ਫਲਾਣਾ, ਇਹੋ ਜਿਹੀਆਂ ਖਬਰਾਂ ਸਰ ਇਹਨਾਂ ਨੇ ਛਾਪੀਆਂ, ਇਹਨਾਂ ਨੇ ਕੀਤੀਆਂ, ਤੇ ਤੁਸੀਂ ਦੇਖ ਲਓ ਕਿ ਉਦੋਂ ਵੀ ਕਾਰਵਾਈ ਨਹੀਂ ਹੋਈ।
ਜੀ। ਭਾਣੇ ਸ਼ਹਿਰ ਤੇ ਕਬਜ਼ਾ ਹੋ ਗਿਆ, ਬਹੁਤ ਕੁਝ। ਜੀ।
ਹੁਣ ਵੱਡਾ ਸਵਾਲ ਇਹ ਆ ਕਿ ਜਿਸ ਤਰ੍ਹਾਂ ਪ੍ਰਚਾਰ ਤੰਤਰ ਨੇ ਕੰਮ ਕੀਤਾ, ਜਿਸ ਤਰ੍ਹਾਂ ਉਸ ਮਿਲਟਰੀ ਅਫਸਰ ਨੇ ਇਹ ਸਾਰਾ ਕੁਝ ਜਿਹੜਾ ਕੀਤਾ ਹੈ, ਕਿਉਂਕਿ ਜਿੰਨੀ ਕੁ ਬਤੌਰ ਮੀਡੀਆ ਕਰਮੀ ਮੇਰੀ ਤਜਰਬੇਕਾਰੀ ਆ, ਹੁਣ ਤਾਂ ਵੈਸੇ ਕੋਈ ਛੋਟਾ ਨਹੀਂ ਹੈ, ਐਵੇਂ ਮੈਂ ਕਹਾਂ, ਚਲ ਆਪਣੇ ਆਪ ਨੂੰ ਛੋਟਾ ਹੀ ਰੱਖਣਾ ਚਾਹੀਦਾ, ਬਹੁਤ ਲੰਮਾ ਸਮਾਂ ਹੋ ਗਿਆ ਹੁਣ ਧੱਕੇ ਖਾਂਦਿਆਂ ਨੂੰ, ਕਿ ਕਦੇ ਮਿਲਟਰੀ ਅਫਸਰ ਇਸ ਤਰ੍ਹਾਂ ਕਿਸੇ ਪੋਡਕਾਸਟ 'ਚ ਵਰਦੀ ਪਾ ਕੇ ਨਹੀਂ ਬੈਠਦੇ।
ਜੀ। ਲੰਬਾ ਤਜਰਬਾ ਹੋ ਗਿਆ ਬਹੁਤ ਜੀ।
ਤੁਸੀਂ ਦੇਖਿਆ ਹੋਣਾ, ਦੋ ਬੀਬੀਆਂ ਆਉਂਦੀਆਂ ਨੇ ਪ੍ਰੈਸ ਕਾਨਫਰੰਸ ਕਰਨ, ਟੂ the point.
ਬਿਲਕੁਲ।
ਠੀਕ ਹੈ ਜੀ, ਸਾਡੇ ਏਅਰ ਮਾਰਸ਼ਲ ਆਉਂਦੇ ਆ ਟੂ the point.
ਜੀ ਜੀ ਜੀ।
ਠੀਕ ਹੈ ਨਾ ਜੀ?
ਕੋਈ ਵੀ ਗੱਲ ਫਾਲਤੂ, ਸ਼ਬਦ ਫਾਲਤੂ ਨਹੀਂ ਹੁੰਦਾ ਗੱਲ ਤੇ।
ਕਿਉਂਕਿ
ਠੀਕ।
ਮੰਤਰੀ ਕੋਈ ਗੱਲ ਕਹਿ ਦੇਵੇ ਤੇ ਹੋ ਸਕਦਾ ਹੈ ਪਾਰਟੀ ਪਾਸੇ ਹਟ ਜਾਵੇ ਜਾਂ ਗਵਰਨਮੈਂਟ ਪਾਸੇ ਹਟ ਜਾਵੇ। ਮਿਲਟਰੀ ਦੀ ਗੱਲ ਕਹੀ, ਅਫਸਰ ਦੀ, ਆਫੀਸ਼ੀਅਲ ਦੀ ਗੱਲ ਕਹੀ, ਸਰ ਮਿਲਟਰੀ ਦਾ ਬਿਆਨ ਹੁੰਦਾ ਹੈ ਕਿ ਇੰਡੀਅਨ ਆਰਮੀ ਬੋਲ ਰਹੀ ਆ।
ਜੀ।
ਤਾਂ ਐਡੇ ਸਖਤ ਪ੍ਰੋਟੋਕਾਲ ਦੇ ਵਿੱਚ ਪੋਡਕਾਸਟ 'ਚ ਚਲੇ ਜਾਣਾ ਕਿਸੇ ਦਾ, ਪੋਡਕਾਸਟ 'ਚ ਐਡੀ ਗੱਲ ਆਪਣੇ ਪੱਧਰ ਤੇ ਕਹਿ ਦੇਣੀ ਤੇ ਫਿਰ ਉਹਦੇ ਤੇ ਕਾਰਵਾਈ ਨਾ ਹੋਣੀ।
ਕਹਿ ਦੇਣੀ, ਬਿਲਕੁਲ।
ਤੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਕਿਤੇ ਨਾ ਕਿਤੇ ਦੇਖੋ, ਮੈਂ ਭਾਰਤੀ ਆਰਮੀ ਦਾ, ਇੰਡੀਅਨ ਆਰਮੀ ਦਾ ਸਤਿਕਾਰ ਕਰਨ ਵਾਲਾ ਬੰਦਾ।
ਜੀ।
ਮੇਰਾ ਖੁਦ ਦਾ ਛੋਟੇ ਹੁੰਦੇ ਦਾ ਸੁਪਨਾ ਸੀ ਕਿ ਆਰਮੀ 'ਚ ਜਾਵਾਂ। ਸੀ ਪਾਈਟ ਕੈਂਪ 'ਚ ਮੇਰੀ ਸਿਲੈਕਸ਼ਨ ਹੋਈ ਵੀ ਹੈ।
ਜੀ।
ਬਟ ਗੱਲ ਇਹ ਆ ਸਾਹਿਬ ਕਿ ਠੀਕ ਆ, ਮੈਂ ਤੁਹਾਨੂੰ ਕਿਹਾ ਕਿ ਡਿਸਪਲਿਨਡ ਆਰਮੀ ਆ, ਕੱਲ ਵੀ ਕਿਹਾ ਸੀਗਾ, ਅੱਜ ਵੀ ਕਹਿਣਾ ਕਿ ਪਾਕਿਸਤਾਨ ਵਰਗੀ ਆਰਮੀ ਨਹੀਂ ਹੈ ਸਾਡੀ।
ਕੱਲ੍ਹ ਵੀ ਕਿਹਾ ਸੀ।
ਠੀਕ ਹੈ, ਪਰ ਕੁਝ ਸਮੇਂ ਤੋਂ ਆਰਮੀ ਐਕਸ਼ਨਸ ਹੋਣ, ਚਾਹੇ ਆਪਰੇਸ਼ਨਸ ਹੋਣ, ਚਾਹੇ ਕੁਝ ਬਿਆਨਾਤ ਹੋਣ ਖਾਸ ਅਫਸਰਾਂ ਦੇ, ਸਾਰੀ ਆਰਮੀ ਦੀ ਨਹੀਂ ਮੈਂ ਗੱਲ ਕਰਦਾ, ਤਾਂ ਉਹਨਾਂ 'ਚ ਕਿਤੇ ਨਾ ਕਿਤੇ ਰਾਜਸੀਕਰਨ ਹੈ।
ਜੀ।
ਕੀ ਇਹ ਰਾਜਸੀਕਰਨ ਤੋਂ ਪ੍ਰਭਾਵਿਤ ਸੀ? ਵੱਡਾ ਸਵਾਲ ਇੱਥੇ ਇਹ ਖੜਾ ਹੋ ਗਿਆ।
ਜੀ।
ਤੇ ਜੇ ਇਹ ਰਾਜਸੀਕਰਨ ਤੋਂ ਪ੍ਰਭਾਵਿਤ ਸੀ ਵੀ ਤੇਰਾ ਗਿਆ ਕੱਖ, ਉਹ ਕਹਿੰਦਾ ਨਾ ਤੇਰਾ ਜਾਣਾ ਕੱਖ ਨਹੀਂ, ਮੇਰਾ ਰਹਿਣਾ ਕੱਖ ਨਹੀਂ, ਵੀ ਸਿਆਸਤ ਦਾ ਤਾਂ ਕੁਝ ਵੀ ਨਹੀਂ ਹੋਇਆ।
ਕੁਛ ਵੀ ਨਹੀਂ ਹੋਇਆ, ਬਿਲਕੁਲ।
ਸਿਆਸਤ ਦਾ ਕੀ ਵਿਗੜਿਆ?
ਬਿਆਨ ਦੇਣ ਵਾਲਾ ਜਾਂ ਤੇ ਅੱਗੇ ਆਇਆ ਜਾਂ ਬਦਲਣ ਵਾਲੇ ਅੱਗੇ ਆਏ।
ਸਰ ਉਹ ਵੀ ਮਿਲਟਰੀ ਆਫੀਸਰ ਨੇ, ਸਾਡੇ ਸਤਿਕਾਰਤ ਨੇ, ਤਾਂ ਜਿਨ੍ਹਾਂ ਨੇ ਰੱਦ ਕੀਤੀ ਹੈ ਗੱਲ, ਫਿਰ ਉਹ ਵੀ ਸਤਿਕਾਰਤ ਨੇ।
ਜੀ। ਉਹ ਵੀ ਸਤਿਕਾਰਤ ਨੇ।
ਤਾਂ ਕਹਿਣ ਦਾ ਮਤਲਬ ਹੈ ਕਿ ਇੰਡੀਅਨ ਆਰਮੀ ਨੇ ਆਫੀਸ਼ੀਅਲੀ ਉਸ ਗੱਲ ਨੂੰ ਰੱਦ ਜੇ ਕੀਤਾ ਹੈ, ਇੱਕ ਮਿਲਟਰੀ ਅਫਸਰ ਦੀ ਗੱਲ ਨੂੰ ਰੱਦ ਕੀਤਾ ਹੈ, ਤਾਂ ਤੁਸੀਂ ਸੋਚ ਕੇ ਦੇਖੋ ਨਾ ਕਿ ਇਹ ਕਹਾਣੀ ਕਿੱਧਰ ਨੂੰ ਤੁਰਦੀ ਹੈ। ਸੋ ਇਸ ਵਾਸਤੇ ਮੇਰੇ ਖਿਆਲ ਦੇ ਨਾਲ ਇਹ ਬਹੁਤ ਗੰਭੀਰ ਵਿਸ਼ਾ ਸੀ, ਚਿੰਤਨ ਦਾ ਵਿਸ਼ਾ ਸੀ ਕਿ ਜਿਸ ਤਰ੍ਹਾਂ ਪ੍ਰਚਾਰਿਆ ਗਿਆ, ਜਿਸ ਤਰ੍ਹਾਂ ਪੌਡਕਾਸਟ ਕੀਤਾ ਗਿਆ, ਐਡਾ ਵੱਡਾ ਝੂਠ ਕਿ ਬਿਨਾਂ ਕਿਸੇ ਕੰਸੈਂਟ ਤੋਂ, ਕੋਈ ਕੰਸੈਂਟ ਹੈ ਨਹੀਂ, ਸਾਰਾ ਕੁਝ ਹੋਇਆ ਤੇ ਉਸ ਤੋਂ ਬਾਅਦ ਇਦਾਂ।
ਜੀ।
ਤੇ ਮੈਂ ਤੁਹਾਨੂੰ ਕਿਹਾ ਸੀਗਾ ਕਿ ਕਿਤੇ ਇਹ ਇੱਕ ਬਿਰਤਾਂਤ ਸਿਰਜਣ ਦਾ ਯਤਨ ਤੇ ਨਹੀਂ ਹੈ ਕਿ ਉਹਨਾਂ ਨੇ ਢਾਇਆ ਸੀ, ਅਸੀਂ ਬਚਾਇਆ।
ਜੀ।
ਪਰ ਉਹਦੇ ਵਿੱਚ ਹੁਣ ਤੁਸੀਂ ਦੇਖੋ ਕਿ ਗੱਲ ਮਿਲਟਰੀ ਅਫਸਰ ਦੀ ਮਿਲਟਰੀ ਨੂੰ ਕੱਟਣੀ ਪਈ ਆ, ਤਾਂ ਘਾਟਾ ਕਿੱਥੇ ਹੈ ਜੀ? ਹੁਣ ਇਹਨਾਂ ਦੇ ਭਗਤ, ਜੇ ਅਸੀਂ ਇਦਾਂ ਦੀ ਕੋਈ ਗੱਲ ਕਰਦੇ ਆ, ਸਵਾਲ ਕਰਦੇ ਆ, ਉਹ ਸਾਨੂੰ 3600 ਗੱਲਾਂ ਕਰਦੇ ਨੇ।
ਜੀ ਜੀ ਬਿਲਕੁਲ।
ਠੀਕ ਹੈ ਜੀ, ਪਰ ਗੱਲ ਇਹ ਆ ਕਿ ਇਹਦੇ ਵਿੱਚ ਹੁਣ ਤੁਸੀਂ ਦੱਸੋ ਕਿ ਨੁਕਸਾਨ ਕਿਸ ਦੀ ਛਵੀ ਦਾ ਹੈ, ਅਕਸ ਕਿਸ ਦਾ ਪ੍ਰਭਾਵਿਤ ਹੁੰਦਾ ਹੈ।
ਬਿਲਕੁਲ। ਮਤਲਬ ਸਾਹਮਣੇ ਤੁਸੀਂ ਕਿਸੇ ਨੂੰ ਹੋਰ ਖੜਾ ਲਿਆ, ਪਿੱਛੋਂ ਹੁਣ ਪਤਾ ਨਹੀਂ ਕੌਣ ਖੇਡ ਗਿਆ, ਆਪਾਂ ਕੁਝ ਕਹਿ ਨਹੀਂ ਸਕਦੇ ਉਹਦੇ ਬਾਰੇ।
ਹਾਂਜੀ ਬਿਲਕੁਲ। ਤਾਂ ਉਹਦੇ ਵਿੱਚ ਹੁਣ ਸਵਾਲ ਜਵਾਬ ਕਿਹਦੇ ਸਾਹਮਣੇ ਹੋਣਗੇ?
ਹੂੰ
ਤਾਂ ਫਿਰ ਵੀ ਆਰਮੀ ਨੇ ਵੱਡਾ ਦਿਲ ਕੀਤਾ। ਤੇ ਇਹਦੇ 'ਚ ਮੈਂ ਇੱਕ ਚੀਜ਼ ਹੋਰ ਕਹੂੰਗਾ ਕਿ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਰੋਲ ਬੜਾ ਅੱਛਾ ਰਿਹਾ, ਕਿਉਂਕਿ ਜਿਵੇਂ ਫਸੇ ਸੀ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਸਧਾਰਨ ਨਹੀਂ ਹੁੰਦੀਆਂ ਗੱਲਾਂ, ਕਿ ਜਦੋਂ ਤੁਸੀਂ ਫੌਜ ਦੇ ਉਲਟ ਜਾ ਕੇ ਕੋਈ ਗੱਲ ਕਰਨੀ ਆ, ਸਰਕਾਰ ਦੇ ਉਲਟ ਜਾ ਕੇ ਕੋਈ ਗੱਲ ਕਰਨੀ ਆ, ਤੇ ਤੁਹਾਨੂੰ ਹੋ ਸਕਦਾ ਰਾਸ਼ਟਰਵਾਦੀਆਂ ਦੇ ਬਹੁਤ ਮਿਹਣੇ, ਬਹੁਤ ਤਾਨੇ, ਜਾਂ ਕੁਝ ਜਿਹੜੇ ਕਹਿ ਲਓ ਕਿ ਗਲੱਕੜ ਕਿਸਮ ਦੇ ਆ, ਉਹ ਤੁਹਾਨੂੰ ਗਾਲਾਂ ਵੀ ਕੱਢਣ।
ਹੂੰ ਜੀ। ਹੂੰ ਜੀ। ਜੀ।
ਸਾਰੀਆਂ ਚੀਜ਼ਾਂ ਨੂੰ ਦਰਕਿਨਾਰ ਕਰਕੇ ਜਦੋਂ ਫਿਰ ਤੁਹਾਨੂੰ ਇਹ ਗੱਲ ਕਹਿਣੀ ਪਵੇ, ਉਹ ਬਹੁਤ ਗੁਰਦੇ ਦਾ ਮਾਮਲਾ ਹੁੰਦਾ ਹੈ ਸਭ, ਇਹ ਪੋਲੀ ਗੱਲ ਨਹੀਂ ਹੁੰਦੀ।
ਹੂੰ ਜਿਵੇਂ ਤੁਸੀਂ ਕੱਲ੍ਹ ਵੀ ਕਿਹਾ ਸੀ ਕਿ ਸਾਡੀ ਭਰੋਸੇਯੋਗਤਾ ਬਹੁਤ ਹੈ SGPC ਦੇ ਨਾਲ ਵੀ ਹੈ ਤੇ ਉਹ ਹੋਰ ਵੱਧ ਗਈ ਹੈ ਸਗੋਂ।
ਬਿਲਕੁਲ ਜੀ, ਭਰੋਸੇਯੋਗਤਾ ਤੇ ਹੁੰਦੀ ਹੈ ਜਦੋਂ ਆਫੀਸ਼ੀਅਲੀ ਕੋਈ ਵੀ ਸੰਸਥਾ ਬਿਆਨ ਦਿੰਦੀ ਹੈ। ਆਰਮੀ ਦਾ ਵੀ ਅਸੀਂ ਆਫੀਸ਼ੀਅਲੀ ਬਿਆਨ ਇਸੇ ਕਰਕੇ ਵਜ਼ਨਦਾਰ ਰੱਖਦੇ ਆ ਨਾ ਕਿ ਅਸਲ ਦੇ ਵਿੱਚ ਅਧਿਕਾਰਤ ਬਿਆਨ ਆਰਮੀ ਦਾ ਆਇਆ, ਤਾਂ ਉਹਦੇ ਤੋਂ ਸਥਿਤੀ ਸਪਸ਼ਟ ਹੋ ਗਈ, ਸਾਰੀਆਂ ਚੀਜ਼ਾਂ ਪਿੱਛੇ ਚਲੇ ਗਈਆਂ।
ਜੀ। ਹੂੰ ਜੀ। ਚਲੋ, ਇਹ ਬਹੁਤ ਵੱਡੀ ਕਨਫਿਊਜ਼ਨ ਸੀ ਜਿਹੜੀ ਦੂਰ ਹੋ ਗਈ ਹੈ।
ਤਾਂ ਗੱਲ ਇਹ ਹੈ ਕਿ ਜੀ ਜੀ ਜੀ,
ਜੀ ਜੀ, ਬਹੁਤ ਸਾਰੇ ਦੋਸਤ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਕੋਈ ਹੋਰ ਸਵਾਲ ਹੋਇਆ ਤੇ ਆਪਾਂ ਕਮੈਂਟ ਦੇ ਵਿੱਚੋਂ ਲੈਂਦੇ ਹਾਂ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਆਰਮੀ ਦਾ ਪ੍ਰੋਟੋਕੋਲ ਬਹੁਤ ਸਖਤ ਹੁੰਦਾ, ਕਹਿੰਦੇ ਮੀਡੀਆ ਨਾਲ ਗੱਲਬਾਤ ਕਰਨ ਲਈ ਅਧਿਕਾਰਤ ਬੰਦੇ ਤੋਂ ਬਿਨਾਂ ਕੋਈ ਗੱਲ ਨਹੀਂ ਕਰਦਾ।
ਮੈਂ ਤੇ ਇਹੀ ਗੱਲ ਕਹਿ ਰਿਹਾ ਸਰ ਕਿ ਅਧਿਕਾਰਤ ਕੀਤੇ ਤੋਂ ਬਗੈਰ ਤੁਸੀਂ ਨਹੀਂ ਸਿੱਧਾ। ਤੁਸੀਂ ਇੱਕ ਚੀਜ਼ ਹੋਰ ਦੱਸ ਦਿਓ, ਤੁਹਾਡੇ ਸ਼ਹਿਰ ਦੇ ਵਿੱਚ ਕੋਈ ਵੱਡੀ ਘਟਨਾ ਹੋ ਜਾਵੇ, ਤੁਸੀਂ ਆਈਓ ਕੋਲ ਚਲੇ ਜਾਇਓ, ਹੌਲਦਾਰ ਕੋਲੇ ਚਲੇ ਜਾਇਓ, ਛੇਤੀ ਕਿਤੇ ਵਾਈਟ ਨਹੀਂ ਦੇਗਾ।
ਹੂੰ ਨਹੀਂ ਦਿੰਦੇ, ਬਿਲਕੁਲ।
ਉਹ ਕਹੇਗਾ ਸਾਡੇ ਅਫਸਰ ਆਉਣਗੇ ਜੀ, ਉਹ ਵਾਈਟ ਦੇਣਗੇ, ਕਿਉਂਕਿ ਉਹਨਾਂ ਨੂੰ ਪਤਾ ਕਿ ਗੱਲ ਜੇ ਕੋਈ ਅਧਿਕਾਰਤ ਤੌਰ ਤੇ ਐਸੀ ਵੈਸੀ ਕਹੀ ਗਈ, ਉਹਦੀ ਜ਼ਿੰਮੇਵਾਰੀ ਸਾਡੇ ਤੇ ਪੈ ਜਾਣੀ ਆ, ਫਿਰ ਨਜਿੱਠਣੀ ਔਖੀ ਹੋ ਜਾਣੀ ਆ।
ਹੂੰ ਜੀ।
ਤਾਂ ਫਿਰ ਅਧਿਕਾਰਤ ਆਉਂਦਾ ਬੁਲਾਰਾ, ਚਾਹੇ ਉਹ ਡੀਐਸਪੀ ਹੋਵੇ, ਚਾਹੇ ਏਸੀਪੀ ਹੋਵੇ, ਚਾਹੇ ਕੋਈ ਵੀ ਹੋਵੇ, ਉਹ ਆ ਕੇ ਬਰੀਫ ਕਰਦਾ ਹੈ। ਉਸ ਬਿਆਨ ਨੂੰ ਫਿਰ ਚਲਾਇਆ ਜਾਂਦਾ ਹੈ ਕਹਿ ਕੇ ਕਿ ਪੁਲਿਸ ਦਾ ਅਧਿਕਾਰਤ ਤੌਰ ਤੇ ਵਰਜ਼ਨ ਆਇਆ। ਸੋ ਇਹ ਚੀਜ਼ਾਂ ਹੁੰਦੀਆਂ ਨੇ ਬੇਸਿਕਲੀ।
ਜਾਂਚ ਤੋਂ ਬਾਅਦ, ਪੁਸ਼ਟੀ ਤੋਂ ਬਾਅਦ, ਕਿਸੇ ਵੀ ਗੱਲ ਤੋਂ ਬਾਅਦ ਜਿਹੜਾ ਕੋਈ ਬਿਆਨ ਆਉਂਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹ ਗੱਲ ਆ।
ਬਿਲਕੁਲ ਜੀ। ਮਿੱਤਰ ਕਹਿ ਰਹੇ ਨੇ, ਹਰਦੇਵ ਸਿੰਘ ਜੀ ਕਹਿੰਦੇ ਕਿ ਜਿਹੜੇ ਦੋ ਫੌਜ ਦੇ ਅਫਸਰਾਂ ਨੇ ਬਿਆਨ ਦਿੱਤੇ ਸੀ, ਕਹਿੰਦੇ ਉਹਨਾਂ ਦਾ ਕੀ ਬਣਿਆ? ਜਸਤਾਰ ਸਿੰਘ ਜੀ ਕਹਿ ਰਹੇ ਨੇ ਕਿ ਇਹ ਬਿਆਨ ਪਹਿਲਾਂ ਆਰਮੀ ਨੇ ਦਿੱਤਾ ਹੀ ਕਿਉਂ ਸੀ, ਕਹਿੰਦੇ। ਤੇ ਬਿਲਕੁਲ ਇਹੋ ਸਵਾਲ ਅਸੀਂ ਕਰ ਰਹੇ ਹਾਂ।
ਬਿਲਕੁਲ, ਅਸੀਂ ਤੇ ਕਹਿ ਰਹੇ ਹਾਂ ਕਿ ਜਿਸ ਅਫਸਰ ਨੇ ਇਹ ਗੱਲ ਕਹੀ ਆ, ਉਹਨੂੰ ਜਵਾਬ ਦੇਣਾ ਚਾਹੀਦਾ ਤੇ ਉਹਦੇ ਤੋਂ ਜਵਾਬ ਮੰਗਿਆ ਜਾਣਾ ਚਾਹੀਦਾ ਕਿ ਭਾਈ ਉਹਨਾਂ ਦੇ ਕੋਲ ਕੀ ਜਾਣਕਾਰੀ ਸੀ।
ਬਿਲਕੁਲ। ਜੀ। ਹੂੰ
ਤੇ ਦੂਜੀ ਗੱਲ ਇਹ ਹੈ ਕਿ ਕੀ ਇੱਕ ਮਜ਼ਾਕ ਨਹੀਂ ਬਣ ਜਾਏਗਾ ਕਿ ਤੁਸੀਂ ਇਸ ਤਰ੍ਹਾਂ ਕਹਿੰਦੇ ਹੋ ਕਿ ਅਸੀਂ ਆਪਦਾ ਏਅਰ ਡਿਫੈਂਸ ਸਿਸਟਮ ਜੀ ਫਲਾਣੀ ਥਾਂ ਤੇ ਵਰਤਿਆ, ਤੇ ਉਹ ਕਹਿੰਦੇ ਕਿ ਜੀ ਉੱਥੇ ਵਰਤਿਆ ਹੀ ਨਹੀਂ, ਤੇ ਇੰਡੀਅਨ ਆਰਮੀ ਵੀ ਕਹਿੰਦੀ ਹੈ ਕਿ ਫਾਲਸ ਖਬਰ ਹੈ, ਤੇ ਇੰਟਰਨੈਸ਼ਨਲੀ ਤੁਹਾਡਾ ਅਕਸ ਕਿਸ ਤਰ੍ਹਾਂ ਪ੍ਰਭਾਵਿਤ ਹੋਏਗਾ?
ਹੂੰ ਜੀ। ਬਿਲਕੁਲ, ਮਤਲਬ ਆਪਸ ਦੇ ਵਿੱਚ ਹੀ ਭਰੋਸੇਯੋਗਤਾ ਨਹੀਂ ਹੈ। ਖੈਰ, ਇੱਕ ਆਖਰੀ ਆਪਾਂ ਕਮੈਂਟ ਪੜ੍ਹਦੇ ਹਾਂ ਇਸ ਖਬਰ ਦੇ ਨਾਲ ਜੁੜਿਆ ਤੇ ਫਿਰ ਅੱਗੇ ਨੂੰ ਚੱਲਦੇ ਹਾਂ ਜੀ। ਜੋਰਾਵਰ ਢਿੱਲੋਂ ਜੀ ਕਹਿ ਰਹੇ ਨੇ ਕਿ ਇਸ ਦਾ ਮਤਲਬ ਇਹ ਹੋਇਆ ਕਿ ਆਰਮੀ ਦੇ ਹੇਠਲੇ ਅਫਸਰ ਕਹਿੰਦੇ ਮੋਦੀ ਅਤੇ ਸ਼ਾਹ ਦੇ ਪ੍ਰਭਾਵ ਥੱਲੇ ਹਨ।